ਭਾਈ, ਤੇਰਾ ਹੱਥ ਮੇਰੀ ਦਸਤਾਰ ਨੂੰ ਲੱਗ ਜਾਂਦਾ ਹੈ, ਲੱਗਦਾ ਵਾਹਿਗੁਰੂ ਨੇ ਆਪ ਆਪਣਾ ਹੱਥ ਮੇਰੇ ਸਿਰ ਤੇ ਰੱਖਤਾ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਰੋ Riyasat ਤੇ ਮੈਂ ਹਾਂ ਅਭਿਸ਼ੇਕ। ਪੰਜਾਬੀ ਮੂਵੀ ਮਾਂ ਜਾਏ ਆ ਰਹੀ ਹੈ। ਸਭ ਤੋਂ ਪਹਿਲਾਂ ਮੇਰੇ ਨਾਲ Manav Vij ਭਾਈ ਮੌਜੂਦ ਨੇ। ਭਾਜੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਇਹ ਮੂਵੀ ਆ ਰਹੀ ਹੈ, ਇਹ ਇੱਕ ਨਵੇਂ ਕਨਸੈਪਟ ਆ ਰਿਹਾ। ਆਪਾਂ ਗੱਲ ਕਰੀਏ ਕਿਸ ਤਰ੍ਹਾਂ ਦਾ ਇਹ ਕ੍ਰਿਸਪੀਨੈਸ ਕਿਵੇਂ ਆ ਰਹੀ ਹੈ ਇਸ ਪੰਜਾਬੀ ਇੰਡਸਟਰੀ ਦੇ ਵਿੱਚ, ਕਿਸ ਤਰ੍ਹਾਂ ਇਹ ਮੂਵੀ ਲੈ ਕੇ ਆ ਰਹੇ ਹੋ?
ਨਹੀਂ, ਨਵਾਂ ਕਨਸੈਪਟ ਨਹੀਂ ਹੈ, ਦੋ ਭਰਾਵਾਂ ਦੀ ਕਹਾਣੀ ਹੈ ਜੋ ਕਿ ਪਹਿਲਾਂ ਆਂਦਾ ਹੀ ਸੀਗਾ, ਜ਼ਰੂਰ ਬਣਨੀ ਚਾਹੀਦੀ ਹੈ। ਬਟ ਇਹ ਹੈ ਕਿ ਥੋੜਾ ਜਿਹਾ ਹਰ ਬਹੁਤ ਟਾਈਮ ਬਾਅਦ ਆਈ ਹੈ, ਉਹ ਫਿਰ ਹੁੰਦਾ ਹੀ ਰਹਿੰਦਾ ਚੇਂਜ।
ਬਹੁਤ ਟਾਈਮ ਬਾਅਦ ਆਈ।
ਕਦੀ ਕੋਈ ਚੀਜ਼ ਚੱਲਦੀ ਹੈ, ਕਦੀ ਐਕਸ਼ਨ ਚੱਲਦਾ, ਕਦੀ ਕਾਮੇਡੀ ਚੱਲਦੀ ਹੈ, ਪਰ ਮੈਨੂੰ ਲੱਗਦਾ ਇਹਦੀ ਲੋੜ ਸੀ, ਇਹ ਵਿਟਾਮਿਨ ਮਿਸਿੰਗ ਸੀਗਾ ਸਾਡੇ ਇੰਡਸਟਰੀ ਨੂੰ। ਸ਼ੁਕਰ ਹੈ ਜਿਮੀ ਭਾਜੀ ਨੇ ਇਸ ਸਕ੍ਰਿਪਟ ਨੂੰ ਪਸੰਦ ਕੀਤਾ ਤੇ ਮਾਲਕ ਦਾ ਸ਼ੁਕਰ ਹੈ ਕਿ ਇਹਨਾਂ ਨੇ ਮੈਨੂੰ ਸਿਲੈਕਟ ਕੀਤਾ ਬਿੱਲਾ ਵੀਰ ਦੇ ਰੋਲ ਲਈ। ਬਟ ਬੜਾ ਐਕਸਾਈਟਿਡ ਹਾਂ ਜੀ, ਮੈਂ ਫਿਲਮ ਦੇਖੀ ਹੈ, ਬਹੁਤ ਪਿਆਰੀ ਫਿਲਮ ਹੈ ਔਰ ਇਮੋਸ਼ਨਲ ਫਿਲਮ ਹੈ ਔਰ ਸਿਖਾ ਕੇ ਵੀ ਜਾਏਗੀ। ਕੈਮਿਸਟਰੀ ਵੀ ਚੰਗੀ ਹੈ ਦੋਨਾਂ ਭਰਾਵਾਂ ਦੀ, ਸੋ ਮੈਨੂੰ ਲੱਗਦਾ ਲੋਕ ਬਹੁਤ ਇੰਜੋਏ ਕਰਨਗੇ।
ਅੱਛਾ, 19 ਸਾਲਾਂ ਬਾਅਦ ਜਿੰਮੀ ਭਾਜੀ ਤੇ ਤੁਸੀਂ ਇਕੱਠੇ ਹੋਏ ਹੋ, ਇੱਕ ਲੌਂਗ ਪੀਰੀਅਡ ਨਿਕਲਿਆ, ਕੀ ਮਨ ਦੇ ਵਿੱਚ ਕੀ ਆਉਂਦਾ ਸੀਗਾ ਵੀ ਯਾਰ ਕਰੀਏ ਦੁਬਾਰਾ? ਕਿਉਂਕਿ ਪੰਜਾਬੀ ਇੰਡਸਟਰੀ ਮੰਨ ਲਓ ਕਿਤਨੇ ਇੱਕ ਹੁਣ ਗਰੋ ਜ਼ਿਆਦਾ ਹੋ ਰਹੀ ਹੈ, ਨਵੀਂ ਚੀਜ਼ਾਂ ਆ ਰਹੀਆਂ ਨੇ, ਉਹ ਮਿਸਿੰਗ ਜਿਹੜਾ ਪੀਰੀਅਡ ਸੀਗਾ ਇਸ ਨੂੰ ਕਿਵੇਂ ਫਿਲਫਿਲ ਕੀਤਾ?
ਨਹੀਂ ਜੀ, ਅਸੀਂ ਆਪਣਾ ਆਪਣਾ ਕੰਮ ਕਰ ਰਹੇ ਸੀਗੇ। ਮੇਰਾ ਸ਼ੁਰੂ ਤੋਂ ਮੰਨਣਾ ਕਿ ਜਿਹੜਾ ਲਿਖਿਆ ਉਹੀ ਹੋਣਾ ਭਾਜੀ, ਬਿਨਾਂ ਲਿਖੇ ਤਾਂ ਕੁਝ ਨਹੀਂ ਹੋਣਾ। ਸੋ ਮੇਰੀ ਵਿਸ਼ ਸੀਗੀ ਇਹਨਾਂ ਨਾਲ ਕੰਮ ਕਰਨ ਦੀ, ਕੁਦਰਤੀ ਉਹੀ ਉੱਦਾਂ ਦੀ ਫਿਲਮ ਬਣੀ। ਮੈਂ ਚਾਹੁੰਦਾ ਤਾਂ ਮੈਂ ਅਪਰੋਚ ਕਰਕੇ ਬੋਲ ਸਕਦਾ ਸੀ ਆਪਾਂ ਫਿਲਮ ਕਰੀਏ, ਪਰ ਮੈਂ ਬਲੀਵ ਨਹੀਂ ਕਰਦਾ ਭਾਜੀ। ਮੈਂ ਬਲੀਵ ਕਰਦਾ ਜਦੋਂ ਤੁਹਾਡਾ ਸਬਬ ਬਣੇਗਾ ਨਾ, ਉਹ ਬਣ ਜਾਏਗਾ। ਜਦ ਮੇਰੀ ਬੜੀ ਇੱਛਾ ਹੈ ਗੁਰਦਾਸ ਮਾਨ ਸਾਹਿਬ ਨਾਲ ਕੰਮ ਕਰਨ ਦੀ, ਮੇਰੀ ਬੜੀ ਇੱਛਾ ਹੈ ਗਿੱਪੀ ਗਰੇਵਾਲ ਨਾਲ ਕੰਮ ਕਰਨ ਦੀ, ਬਟ ਉਹ ਸਬਬ ਬਣਨਾ ਨਾ ਜਦੋਂ ਮਾਲਕ ਨੇ ਬਣਾਉਣਾ, ਕੋਈ ਨਾ ਕੋਈ ਸਕ੍ਰਿਪਟ ਆਏਗੀ ਜਿਹੜੀ ਦੋਨਾਂ ਦੇ ਦਰਵਾਜ਼ੇ ਨਾਲ ਨੌਕ ਕਰਵਾਏਗੀ, ਬੋਲੇਗੀ ਕਰੋ ਵੀ, ਉਹ ਬਣ ਵੀ ਜਾਏਗੀ। ਨਹੀਂ ਤਾਂ ਜਦੋਂ ਆਪ ਕੋਸ਼ਿਸ਼ ਕਰਦੇ ਹੋ ਪੂਰਾ ਨਹੀਂ ਹੁੰਦਾ।
ਨਹੀਂ। ਅੱਛਾ, ਕਿਸ ਤਰ੍ਹਾਂ ਦੇਖਦੇ ਹਾਂ, ਕਿਉਂਕਿ ਅਗਰ ਗੱਲ ਕਰੀਏ ਤਾਂ ਪੰਜਾਬ ਦੀ ਇੰਡਸਟਰੀ ਮੰਨਦੇ ਹੋ, ਹੁਣ ਤੁਸੀਂ ਬੰਬੇ ਵੀ ਦੇਖਿਆ, ਬਾਲੀਵੁੱਡ ਮੂਵੀਜ਼ ਵੀ ਕੀਤੀਆਂ, ਕਿੰਨਾ ਕੁ ਫਰਕ ਹੈ ਇਸ ਮੂਵੀ ਪੰਜਾਬ ਇੰਡਸਟਰੀ ਦੇ ਵਿੱਚ?
ਨਹੀਂ, Punjabi industry is growing very well ਭਾਜੀ, ਬਹੁਤ ਖਤਰਨਾਕ ਕੰਮ ਕਰ ਰਹੇ। ਬਟ ਮੈਂ ਥੋੜਾ ਜਿਹਾ ਗ੍ਰੀਡੀ ਹਾਂ ਪੰਜਾਬੀਆਂ ਨੂੰ ਲੈ ਕੇ। ਮੈਂ ਚਾਹੁੰਦਾ ਯਾਰ ਸਾਰੇ ਇਕੱਠੇ ਮਿਲ ਕੇ ਨਾ ਕਹਾਣੀ ਇਦਾਂ ਦੀ ਬਣਾਓ ਜਿਹੜੀ ਯੂਨੀਵਰਸਲ ਹੋਵੇ। ਮੈਂ ਤਾਂ ਜਿੰਮੀ ਵੀਰ ਵੀ ਇਹੀ ਗੱਲ ਕਰਦੇ ਸੀਗੇ, ਅਸੀਂ ਪੈਨ ਇੰਡੀਆ ਬੜੇ ਆਰਾਮ ਨਾਲ ਜਾ ਸਕਦੇ ਹਾਂ। ਸਾਡੇ ਕੋਲ ਟੈਕਨੀਸ਼ੀਅਨ, ਸਾਡੇ ਐਕਟਰ ਨੇ ਖਤਰਨਾਕ ਹੈ। ਮੈਨੂੰ ਲੱਗਦਾ ਅਗਰ ਆਪਾਂ ਇੰਟੈਂਟ ਸਿੱਧਾ ਰੱਖੀਏ ਨਾ, ਅਸੀਂ ਕਰ ਸਕਦੇ ਹਾਂ।
ਅੱਛਾ, ਇੱਕ ਚੀਜ਼ ਦੇਖਦੇ ਹਾਂ ਵੀ ਪੰਜਾਬੀ ਜਿਹੜੇ ਹੁਣ ਦੀ ਇੰਡਸਟਰੀ ਦੇ ਵਿੱਚ ਨਾ ਇੱਕ ਪਹਿਲਾਂ ਜਦੋਂ ਮੂਵੀ ਪੁਰਾਣੀਆਂ ਵੀ ਦੇਖੀਆਂ, ਇੱਕ ਡਾਇਲੋਗ ਡਿਲੀਵਰੀ ਬੜੀ ਹੁੰਦੀ ਸੀ। ਪਹਿਲਾਂ ਡਾਇਲੋਗ ਹੁੰਦੇ ਸੀ, ਪਰ ਮੈਂ ਹੁੰਗਾਰੇ ਮਗੇ ਇੱਕ ਆਵਾਜ਼ ਸੁਣੀ, ਚਾਹੇ ਪੁਰਾਣੇ ਐਕਟਰ ਨੇ ਗੱਲ ਕੋਈ ਨਾ ਉਹ ਫਰਕ ਹੁੰਦਾ ਸੀਗਾ। ਮੰਨਦੇ ਕਿਤੇ ਨਾ ਉਹ ਚੀਜ਼ ਦਾ ਫਰਕ ਪਿਆ ਹੋਇਆ, ਉਹ ਡਾਇਲੋਗ ਜਿਹੜੇ ਆਵਾਜ਼ ਤੱਕ ਦਿਲ ਤੱਕ ਗੂੰਜਦੀ ਸੀਗੀ ਉਹ ਆਵਾਜ਼, ਉਹ ਫਰਕ ਪੈਂਦਾ ਕਿੰਨਾ ਕਿਤੇ?
ਦੇਖੋ, ਚੇਂਜ ਹੁੰਦੇ ਆ ਲੋਕੀ ਸਾਰੇ, ਨੈਚੁਰਲ ਹੋ ਜਾਂਦਾ ਸਾਰਾ, ਅਲੱਗ ਤਰ੍ਹਾਂ ਦੇ ਟੇਸਟ ਹੋ ਜਾਂਦਾ।
ਮੈਂ ਕਦੀ ਕਦੀ ਦੇ ਦੇਣਾ ਹੁੰਦਾ ਉੱਦਾਂ ਦਾ ਡਾਇਲੋਗ ਵੀ, ਕਿ ਜਿੱਦਾਂ ਰੋਡੇ ਕਾਲਜ 'ਚ ਦੇਤਾ ਸੀਗਾ ਕਿ ਇਹਦਾ ਕਾਲ ਆ ਰਿਹਾ, ਲੋਕਾਂ ਨੂੰ ਪਸੰਦ ਆਉਂਦਾ। ਬਟ ਕਈ ਨੈਚੁਰਲ ਬੋਲਣੇ ਪੈਂਦੇ ਭਾਜੀ, ਕਿਉਂਕਿ ਲੋਕਾਂ ਨੂੰ ਟੱਚ ਕਰਨਾ ਉਸ ਕਿਰਦਾਰ ਨੂੰ, ਬਿੱਲਾ ਵੀਰ ਜੀ ਨਹੀਂ ਬੋਲ ਸਕਦੇ। ਸੋ ਉਹ ਕਿਰਦਾਰ ਦੇ ਹਿਸਾਬ ਨਾਲ ਅਸੀਂ ਮੈਨੇਜ ਕਰਦੇ।
ਅੱਛਾ, ਇੱਕ ਜਿਹੜਾ ਕਲਾਕਾਰ ਹੁੰਦਾ ਉਹਦੇ ਲਈ ਕਿਆ ਅਹਿਮੀਅਤ ਹੁੰਦੀ ਹੈ ਮੂਵੀਜ਼ ਦੀ ਸਕ੍ਰਿਪਟ, ਕਿੰਨੀ ਕਿਆ ਅਹਿਮੀਅਤ ਰੱਖਦੀ ਇੱਕ ਕਲਾਕਾਰ ਦੇ ਲਈ?
ਸਾਰਾ ਗੇਮ ਹੀ ਉਹਦਾ ਭਾਜੀ। ਕਲਮ ਦੀ ਪਾਵਰ ਤਲਵਾਰ ਨਾਲੋਂ ਜ਼ਿਆਦਾ। ਜੋ ਲਿਖਿਆ ਗਿਆ ਉਹਦੇ ਆਸ-ਪਾਸ ਹੀ ਰੰਗ ਭਰ ਸਕਦੇ ਸੀ। ਸੋ I think ਬਹੁਤ ਇੰਪੋਰਟੈਂਟ ਸਕ੍ਰਿਪਟ ਹੈ।
ਅੱਛਾ, ਮੂਵੀ ਮਾਂ ਜਾਏ ਤੇ ਆਉਂਦੇ ਆ, ਕਦੋਂ ਇਹ ਸਕ੍ਰਿਪਟ ਵਗੈਰਾ ਮਿਲੀ ਤੇ ਜਦੋਂ ਨਾਮ ਦੱਸਿਆ ਵੀ ਹਾਂ ਨਾਲ Jimmy Shergill ਭਾਜੀ ਨਾਲ ਕੰਮ ਕਰਨਗੇ, ਕੀ ਕੁਛ ਹੈ ਇਸ ਮੂਵੀ ਦੇ ਵਿੱਚ ਅਗਰ ਆਪਾਂ ਮੋਟਾ ਮੋਟਾ ਕਨਸੈਪਟ ਲੈ ਕੇ ਚੱਲੀਏ?
ਦੇਖੋ, ਮੈਂ ਦੱਸਣਾ ਨਹੀਂ ਚਾਹੂੰਗਾ because ਦੋ ਭਰਾਵਾਂ ਦੀ ਕਹਾਣੀ ਹੈ, ਪਰ ਇਹਦੇ ਅੰਦਰ ਹਿਡਨ ਵੀ ਹੈ ਇੱਕ, ਜੋ ਅਸੀਂ ਟ੍ਰੇਲਰ 'ਚ ਨਹੀਂ ਦਿਖਾਇਆ ਤੁਹਾਨੂੰ। That is where you will break down.
ਅੱਛਾ, ਇਹਦੇ ਵਿੱਚ 1947 ਦਾ ਵੀ ਦਿਖਾਇਆ ਹੈ ਨਾ, ਉਸ ਤੋਂ ਬਾਅਦ 1984 ਦਾ ਇੱਕ 9/11, ਹਾਲਾਂਕਿ ਇਹ ਚੀਜ਼ ਦਿਖਾਈ ਗਈ, ਤਿੰਨ ਦੌਰ ਜਿਹੜੇ ਸੀਗੇ, ਤਿੰਨਾਂ ਦੌਰਾਂ ਨੂੰ ਇੱਕ ਝਲਕ ਦਿਖਾਈ ਗਈ ਹੈ। ਮੰਨਦੇ ਹੋ ਕਿਤੇ ਨਾ ਕਿਤੇ ਉਹ ਚੀਜ਼ ਦਾ ਇੰਪੈਕਟ ਅੱਜ ਵੀ ਕਿਤੇ ਨਾ ਕਿਤੇ ਪੈਂਦਾ ਇਸ ਚੀਜ਼ ਨੂੰ ਲੈ ਕੇ?
ਹਮੇਸ਼ਾ ਪਏਗਾ ਜੀ, ਜੋ ਵਾਪਰਿਆ ਉਹ ਤਾਂ ਵਾਪਰਿਆ ਨਾ। ਬਟ ਇਹ ਕਹਾਣੀ ਦਾ ਹਿੱਸਾ ਨਹੀਂ ਸੀ ਜੀ ਇਹ। ਅਸਲ 'ਚ ਬੇਸਿਕਲੀ ਉਸ ਦੌਰਾਨ ਇਹ ਫੈਮਿਲੀ ਗੁਜ਼ਰ ਰਹੀ ਸੀ, ਉਸ ਹਿਸਾਬ ਨਾਲ ਦਿਖਾਇਆ ਗਿਆ ਜੀ।
ਸਰ, ਲਾਸਟ ਵਿੱਚ ਪੁੱਛਣਾ ਚਾਹੂੰਗਾ ਵੀ ਇਹ ਮੂਵੀ ਕਦੋਂ ਆ ਰਹੀ ਹੈ ਤੇ ਕਿਆ ਰਿਕੁਐਸਟ ਕਰਦੇ ਹੋ?
29 ਅਗਸਤ ਨੂੰ ਆ ਰਹੀ ਭਾਜੀ ਮਾਂ ਜਾਏ। ਟ੍ਰੇਲਰ ਅੱਜ ਲਾਂਚ ਹੋ ਗਿਆ and thank you so much, ਬੜਾ ਪੋਜ਼ਿਟਿਵ ਰਿਸਪੌਂਸ ਆ ਰਿਹਾ। ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ। ਸ਼ਕਲਾਂ ਤੋਂ ਦਿਖ ਰਿਹਾ ਨਾ ਭਾਵੁਕ ਹੋ ਗਏ ਸੀ, ਬਟ ਮੈਂ ਖੁਦ ਭਾਵੁਕ ਹਾਂ। ਮੈਂ ਬਹੁਤ ਐਕਸਾਈਟਿਡ ਹਾਂ ਇਸ ਫਿਲਮ ਨੂੰ ਲਿਆ ਕੇ ਔਰ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਫਿਲਮ ਦੇਖਣੀ ਚਾਹੀਦੀ ਹੈ ਆਪਣੇ ਪਰਿਵਾਰ ਸਮੇਤ ਔਰ ਭਰਾਵਾਂ ਨੂੰ, ਬੱਚਿਆਂ ਨੂੰ ਸਾਰਿਆਂ
ਅੱਜ ਦੇ ਸਮੇਂ 'ਚ ਭਰਾ, ਇੱਕ ਚੀਜ਼ ਦੇਖੀ ਨੇ, ਭਰਾ ਇਕੱਠੇ ਨਹੀਂ ਰਹਿੰਦੇ। ਮੰਨਦੇ ਹੋ ਕਿਤੇ ਨਾ ਕਿਤੇ ਇੱਕ ਜੋੜ ਹੋਣਾ ਚਾਹੀਦਾ, ਕਿਉਂਕਿ ਜਿਵੇਂ ਜਿਵੇਂ ਸਮਾਂ ਬੀਤ ਰਿਹਾ, ਜਿਵੇਂ ਜਿਵੇਂ ਟਾਈਮ ਪੀਰੀਅਡ ਚੇਂਜ ਹੋ ਰਿਹਾ ਹੈ, ਫੈਮਿਲੀ ਆਪਸ 'ਚ ਟੁੱਟਣ ਲੱਗ ਗਈਆਂ ਨੇ, ਕਿਉਂਕਿ ਦੇਖਣ ਨੂੰ ਮਿਲਦਾ ਚੀਜ਼ਾਂ ਕਾਫੀ ਦੇਖਣ ਨੂੰ ਮਿਲਦਾ। ਮੰਨਦੇ ਹੋ ਚੀਜ਼ਾਂ ਕਿਤੇ ਨਾ ਕਿਤੇ ਇਹ ਮੂਵੀ ਕਿਤੇ ਨਾ ਕਿਤੇ ਜੋੜਨ ਦਾ ਕੰਮ ਕਰੂਗੀ?
ਨੂੰ। ਮੈਨੂੰ ਲੱਗਦਾ ਕਰੇਗੀ
ਕਰੇਗੀ।
100%।
ਤਾਂ ਵੀ ਸਭ ਮੇਰੇ ਨਾਲ ਵਿੱਚ Manav Vij ਭਾਜੀ ਮੌਜੂਦ ਸੀਗੇ। ਤਾਂ ਪੰਜਾਬੀ ਮੂਵੀ ਮਾਂ ਜਾਏ ਜਿਹੜਾ ਇਸ ਵਕਤ 29 ਤਰੀਕ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਮੂਵੀ ਦੇ ਨਾਲ ਪਰਿਵਾਰਾਂ ਦੇ ਵਿੱਚ ਕਿਵੇਂ ਇਕਜੁੱਟ ਦਾ ਇਹ ਮੂਵੀ ਜਿਹੜੀ ਕੰਮ ਕਰੂਗੀ, ਇਹ ਜ਼ਰੂਰ ਦੇਖਣਾ ਹੋਵੇਗਾ। ਮੇਰੇ ਸਹਿਯੋਗੀ ਸੁਰਿੰਦਰ ਨਾਲ ਮੈਂ ਅਭਿਸ਼ੇਕ, Riyasat, ਚੰਡੀਗੜ੍ਹ।